ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੁਆਰਾ ਬਖਸ਼ਿਸ਼ ਮਨੁੱਖਾ ਦੇਹ ਨੂੰ ਸਫਲਾ ਕਰਦਿਆਂ ਸਵਾਸਾਂ ਦਾ ਲਾਹਾ ਲੈਂਦਿਆਂ ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਮਨੁੱਖਾ ਦੇਹ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਨਹੀਂ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰਾਂ ਦੇ ਪਾਵਨ ਵਾਕ ਕਮਾਉਂਦਿਆਂ ਕਥਾ ਕੀਰਤਨ ਸਦਾ ਸੁਖਦਾਈ ਦੇ ਵਾਕ ਆਓ ਵਿਚਾਰਾਂ ਜੁੜਨਾ ਕਰੀਏ। ਜੋ ਲੜੀਵਾਰ ਇਤਿਹਾਸ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨਾਵਾਂ ਤੇ ਥਾਵਾਂ ਦਾ ਪਾਵਨ ਇਤਿਹਾਸ ਆਰੰਭ ਕੀਤਾ ਗਿਆ ਹੈ, ਉਹ ਆਓ ਜੁੜਨਾ ਕਰੀਏ। ਜੋ ਆਪਾਂ ਹੁਣ ਤੱਕ ਸਰਵਣ ਕੀਤਾ ਕਿ ਸਤਿਗੁਰੂ ਨਾਨਕ ਮਹਾਰਾਜ ਅਨੇਕਾਂ ਨੂੰ ਤਾਰਦੇ ਹੋਏ, ਸੰਸਾਰ ਵਿੱਚ ਵਿਚਰਦੇ ਹੋਏ, ਕਿਤਨਿਆਂ ਨੂੰ ਤਾਰਦੇ ਹੋਏ ਕਰਤਾਰਪੁਰ ਜਾ ਪਹੁੰਚੇ ਨੇ। ਮਹਾਰਾਜ ਨੇ ਜਾ ਕੇ ਜਿਵੇਂ ਰਾਜੇ ਨੂੰ ਔਰ ਕਾਜੀ ਨੂੰ ਸਮਝਾਉਣਾ ਕੀਤਾ ਹੈ, ਔਰ ਅੱਗੇ ਵੱਧ ਕਰਕੇ ਮਹਾਰਾਜ ਨੇ ਜੋ ਰਾਜਾ ਮਲਕ ਭਾਗੋ ਹੈ ਔਰ ਭਾਈ ਲਾਲੋ ਹੈ, ਕਿਵੇਂ ਸੱਚ ਤੇ ਝੂਠ ਦਾ ਨਿਸਤਾਰਾ ਕੀਤਾ ਹੈ ਕਿ ਕਿਵੇਂ ਹੱਕ ਸੱਚ ਦੀ ਕਮਾਈ ਵਿੱਚ ਅੰਮ੍ਰਿਤ ਹੈ, ਔਰ ਜੇ ਕੋਈ ਪਾਪਾਂ ਦੀ ਕਮਾਈ ਕਰਦਾ ਕਿਵੇਂ ਉਹ ਤੋਂ ਮਿੱਝ ਧਾਰਾ ਜਿਵੇਂ ਖੂਨ ਹੈ ਉਹ ਚੋਂਦਾ ਹੈ। ਇਸ ਤਰ੍ਹਾਂ ਮਹਾਰਾਜ ਅਨੇਕਾਂ ਨੂੰ ਤਾਰਦੇ ਹੋਏ ਹਮਜ਼ਾ ਗੌਸ ਨੂੰ ਸਿੱਧੇ ਮਾਰਗ ਤੇ ਪਾਉਣਾ ਕੀਤਾ ਹੈ। ਅਨੇਕਾਂ ਨੂੰ ਮਹਾਰਾਜ ਨੇ ਮਾਰਗ ਦਿਖਾਉਣਾ ਕੀਤਾ। ਹਰਿਦੁਆਰ ਦੀ ਯਾਤਰਾ ਕੀਤੀ, ਬਿਦਰਾ ਬਣ ਤੋਂ ਮਹਾਰਾਜ ਅੱਗੇ ਗੋਰਖ ਦੇ ਮਤੇ ਨੂੰ, ਗੋਰਖ ਨੂੰ ਜਾ ਕੇ ਮੱਤਾਂ ਦਿੱਤੀਆਂ ਨੇ। ਅੱਗੇ ਜੋ ਮਹਾਰਾਜ ਦਾ ਇਤਿਹਾਸ ਹੈ, ਆਓ ਸਰਵਣ ਕਰਨਾ ਕਰੀਏ। ਮਹਾਰਾਜ ਜੋ ਆਪਣੇ ਮਿਸ਼ਨ ਦੇ ਦੌਰਾਨ ਆਪ ਪਾਕ ਪਟਣ ਸ਼ੇਖ ਬ੍ਰਹਮਾ ਨੂੰ ਮਿਲੇ ਅਤੇ ਸ਼ੇਖ ਫਰੀਦ ਜੀ ਦੀ ਜੋ ਗੱਦੀ ਦੇ ਨਸ਼ੀਨਦਾਰ ਨੇ ਨਾ, ਸਾਨੀ ਨੇ, ਅਖਬਾਰ ਨੇ ਮੌਜੂਦਾ, ਉਹਨਾਂ ਨਾਲ ਧਰਮ ਦੇ ਬਾਰੇ ਚਰਚਾ ਕੀਤੀ ਹੈ। ਔਰ ਸ਼ੇਖ ਜੀ ਨੂੰ ਆਪਣੇ ਉਪਦੇਸ਼ ਦੇ ਕਰਕੇ ਰਿਆਸਤ ਬੋਹ ਸ਼ਹਿਰ ਪਹੁੰਚੇ।
ਇੱਥੇ ਝੰਡੇ ਵਾਢੀ ਨੂੰ ਉਪਦੇਸ਼ ਦਿੱਤਾ ਹੈ ਅਤੇ ਮਰਦਾਨੇ ਦੇ ਜ਼ੋਰ ਦੇਣ ਦੇ ਉੱਤੇ ਮਹਾਰਾਜ ਤਲਵੰਡੀ ਵਾਪਸ ਆ ਗਏ ਹੈ। ਮਾਤਾ ਪਿਤਾ ਦੇ ਚਰਨ ਚੁੰਮੇ ਨੇ। ਉਹਨਾਂ ਦੇ ਮਜ਼ਬੂਤ ਕਰਨ ਤੇ ਕੁਝ ਦਿਨ ਮਹਾਰਾਜ ਆਪਣੇ ਗ੍ਰਹਿ ਠਹਿਰੇ ਨੇ ਔਰ ਆਪਣੇ ਇਸ ਜੋ ਚਾਰ ਉਦਾਸੀਆਂ ਸੰਸਾਰ ਉਦਾਹਰਨਾਂ ਦੇ ਰਿਹਾ, ਉਧਰ ਵੱਲ ਫੇਰ ਮਹਾਰਾਜ ਨੇ ਆਪਣਾ ਜੋ ਪੈਂਡਾ ਹੈ ਉਹ ਸ਼ੁਰੂ ਕਰ ਦਿੱਤਾ। ਇਸ ਦੌਰਾਨ ਆਪ ਭਾਈ ਲਾਲੋ ਦੇ ਘਰ ਐਮਨਾਬਾਦ ਮਹਾਰਾਜ ਗਏ ਹੈ ਔਰ ਇਹਨਾਂ ਦਿਨਾਂ ਦੇ ਪਠਾਣਾ ਦਾ ਇਲਾਕੇ ਦੇ ਵਿੱਚ ਪੂਰਾ ਜ਼ੁਲਮ ਹੋ ਰਿਹਾ ਸੀ। ਬਾਬਰ ਦੀ ਚੜ੍ਹਾਈ ਕਰਕੇ ਆ ਗਿਆ ਤਾਂ ਮਹਾਰਾਜ ਇਹਨਾਂ ਦੇ ਦੇਸ਼ ਨੂੰ ਲੁੱਟਿਆ, ਬਰਬਾਦ ਕੀਤਾ ਗਿਆ। ਬਾਬਰ ਬਾਣੀ ਵਿੱਚ ਸਾਰਾ ਕੁਝ ਮਰਦਾਨੇ ਬਾਰੇ ਔਰ ਸਤਿਗੁਰੂ ਜੀ ਬਾਰੇ ਦੱਸਿਆ ਗਿਆ ਕਿ ਇਹਨਾਂ ਨੂੰ ਵੀ ਕੈਦ ਕੀਤਾ ਗਿਆ ਹੈ ਔਰ ਚੱਕੀਆਂ ਪੀਠੀਆਂ ਗਈਆਂ, ਸਿਰਾਂ ਤੇ ਪੰਡਾਂ ਚੁਕਾਈਆਂ ਗਈਆਂ। ਮੀਰਾ ਖਾਨ ਦਰੋਗਾ ਜੇਲ੍ਹ ਨੇ ਇਹਨਾਂ ਦਾ ਨਿਰਾਲਾ ਢੰਗ ਵੇਖ ਕੇ ਬਾਬਰ ਨੂੰ ਇਤਲਾਹ ਕੀਤੀ ਹੈ ਕਿ ਜਾਓ ਭਾਈ ਬਾਬਰ, ਤੈਂ ਕੀ ਦਰਦ ਨਾ ਆਇਆ। ਬਾਣੀ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਏਤੀ ਮਾਰ ਪਈ ਕੁਰਲਾਣੇ, ਸਾਰਾ ਕੁਝ ਦੇਖ ਕੇ ਗੁਰੂ ਨਾਨਕ ਮਹਾਰਾਜ ਨੇ ਅਕਾਲ ਪੁਰਖ ਨੂੰ ਤਾਨਾ ਮਾਰਿਆ ਹੈ। ਤੇ ਇਹ ਸਾਰਾ ਕੁਝ ਸੁਣ ਕੇ ਬਾਬਰ ਤੇ ਉਹਦੇ ਅਹਿਲਕਾਰ ਹੈਰਾਨ ਰਹੇ ਵੀ ਖੁਦਾ ਨੂੰ ਵੀ ਕੋਈ ਲਾਂਭਾ ਦੇ ਸਕਦਾ ਹੈ, ਅੱਲਾ ਨੂੰ ਵੀ ਕੋਈ ਲਾਂਭਾ ਦੇ ਸਕਦਾ ਹੈ। ਤਾਂ ਉਹ ਦੇਖੀਆਂ ਵੀ ਕਰਾਮਾਤ ਵੇਖੀ ਨਾ ਵੀ ਚੱਕੀਆਂ ਆਪੇ ਚ ਘੁੱਕ ਰਹੀਆਂ ਨੇ, ਨਿਰੰਕਾਰ ਦਾ ਨਾਮ ਜਪਿਆ ਜਾ ਰਿਹਾ ਤੇ ਪੈਰੀ ਡਿੱਗ ਪਿਆ। ਉਸ ਨੇ ਵੀ ਫਿਰ ਧੰਨ ਭਾਗ ਜਾਣ ਕੇ ਕਿਹਾ ਵੀ ਖੁਦਾ ਸਾਡੀ ਜੇਲ੍ਹ ਵਿੱਚ ਆਇਆ ਹੈ। ਤਾਂ ਉਹਨਾਂ ਨੇ ਜੋ ਲੁੱਟ ਮਾਲ ਅਸਬਾਬ ਸੀ ਸਾਰਾ ਧਨ ਸਭ ਦਾ ਵਾਪਸ ਕਰ ਦਿੱਤਾ। ਜੋ ਇਸ ਸਮੇਂ ਦਰਦਨਾਕ ਨਜ਼ਾਰੇ ਸੰਬੰਧੀ ਜੋ ਬਾਣੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਿਰਭੈ ਹੋ ਕੇ ਉਚਾਰਨ ਕੀਤੀ ਹੈ। ਤੇ ਆਪ ਨੇ ਫਿਰ ਦੁਨੀ ਚੰਦ ਲਾਹੌਰ ਦੇ ਲੱਖਾਂ ਪਤੀਆਂ ਨੂੰ ਸੱਚੇ ਮਾਰਗ ਤੇ ਪਾਉਣਾ ਕੀਤਾ ਹੈ। ਰਾਵੀ ਦੇ ਕਿਨਾਰੇ ਜਾ ਕੇ ਮਹਾਰਾਜ ਨੇ ਕੁਝ ਸਮਾਂ ਵਿਸਰਾਮ ਕੀਤਾ ਹੈ, ਫਿਰ ਵਾਪਸ ਕਰਤਾਰਪੁਰ ਪਹੁੰਚੇ ਆ। ਉਹਦੀ ਨੀਂਹ ਜਾ ਕੇ ਰੱਖੀ ਹੈ ਗੁਰਦਾਸਪੁਰ ਜਾ ਕੇ। ਇਹਨਾਂ ਦੇ ਦਿਨਾਂ ਦੇ ਵਿੱਚ ਆਪ ਬਾਲਕ 7 ਸਾਲ ਦੀ ਅਵਸਥਾ ਵਿੱਚ ਰੋਜ਼ ਆਪ ਜੀ ਦੇ ਪਾਸ ਸਤਸੰਗ ਵਾਸਤੇ ਆਇਆ ਕਰਦੇ ਸੀ। ਜੋ ਆਪਾਂ ਵਿਚਾਰ ਸਰਵਣ ਕੀਤੇ ਵੀ ਜਿਨ੍ਹਾਂ ਨੂੰ ਬਾਬਾ ਬੁੱਢਾ ਜੀ ਕਿਹਾ ਜਾਂਦਾ। ਤਾਂ ਰੋਜ਼ ਕਥਾ ਵਿਚਾਰ ਸਰਵਣ ਕਰਦੇ ਰਹੇ, ਸਰਵਣ ਹੁੰਦੀ ਰਹੀ। ਤਾਂ ਮਹਾਰਾਜ ਨੇ ਇੱਕ ਦਿਨ ਸੋਚਿਆ, ਬਾਜ ਮਾਰੀ, ਬੇਟਾ ਆਓ। ਕਈ ਗੱਲ।
ਤੁਸੀਂ ਰੋਜ਼ ਕਥਾ ਵਿਚਾਰ ਸਰਵਣਾ, ਤੁਹਾਡਾ ਤਾਂ ਸਮਾਂ ਖੇਡਣ ਕੁੱਦਣ ਦਾ ਹੈ,
ਤੁਸੀਂ ਰੋਜ਼ ਕਥਾ ਵਿਚਾਰ ਸਰਵਣਾ, ਤੁਹਾਡਾ ਤਾਂ ਸਮਾਂ ਖੇਡਣ ਕੁੱਦਣ ਦਾ ਹੈ,
ਮੌਜਾਂ ਕਰਨ ਦਾ ਹੈ, ਤੇ ਤੁਸੀਂ ਸਤਸੰਗ।
ਮੌਜਾਂ ਕਰਨ ਦਾ ਹੈ, ਤੇ ਤੁਸੀਂ ਸਤਸੰਗ।
ਕਹਿੰਦੇ ਮਾਤਾ ਜੀ ਨੇ ਅੱਗ ਮਚਾਉਣ ਲਈ ਕਿਹਾ ਤੇ ਮੈਂ ਬਾਲਣ ਲਾਇਆ ਨਾ ਤਾਂ ਮੋਟੀਆਂ ਲੱਕੜਾਂ ਨੂੰ ਅੱਗ ਨਾ ਪਈ।
ਕਹਿੰਦੇ ਮਾਤਾ ਜੀ ਨੇ ਅੱਗ ਮਚਾਉਣ ਲਈ ਕਿਹਾ ਤੇ ਮੈਂ ਬਾਲਣ ਲਾਇਆ ਤਾਂ ਮੋਟੀਆਂ ਲੱਕੜਾਂ ਨੂੰ ਅੱਗ ਨਾ।
ਮਾਂ ਨੇ ਸਮਝਾਇਆ, ਬੇਟਾ ਬਰੀਕ ਲੱਕੜਾਂ, ਛੋਟੀਆਂ ਲੱਕੜਾਂ ਲਾ, ਇਹਨੂੰ ਅਗਨੀ ਪਵੇਗੀ ਫਿਰ ਵੱਡੀਆਂ ਨੂੰ ਪਵੇਗੀ।
ਮਾਂ ਨੇ ਸਮਝਾਇਆ, ਬੇਟਾ ਬਰੀਕ ਲੱਕੜਾਂ, ਛੋਟੀਆਂ ਲੱਕੜਾਂ ਲਾ, ਇਹਨੂੰ ਅਗਨੀ ਪਵੇਗੀ ਫਿਰ ਵੱਡੀਆਂ ਨੂੰ ਪਵੇ।
ਉਸੇ ਤਰ੍ਹਾਂ ਕੀਤਾ ਤਾਂ ਅੱਗ ਮੱਚ ਗਈ।
ਉਸੇ ਤਰ੍ਹਾਂ ਕੀਤਾ ਤਾਂ ਅੱਗ ਮੱਚ।
ਕਹਿੰਦੇ ਮੈਨੂੰ ਸੋਝੀ ਆ ਗਈ ਵੀ ਹੋ ਸਕਦਾ ਜੋ ਇਹ ਕਾਲ ਰੂਪੀ ਹੈ ਨਾ ਜਮਦੂਤ ਨੇ, ਹੋ ਸਕਦਾ ਇਹ ਬਰੀਕ ਭਾਵ ਕਿ ਮੈਨੂੰ ਛੋਟਿਆਂ ਨੂੰ ਹੀ ਲੈ ਜਾਵੇ, ਵੱਡਿਆਂ ਦੀ ਵਾਰੀ ਬਾਅਦ ਵਿੱਚ ਆਏ, ਸਾਡਾ ਸਮਾਂ ਪਹਿਲਾਂ ਆ ਜਾਵੇ।
ਕਹਿੰਦੇ ਮੈਨੂੰ ਸੋਝੀ ਆ ਗਈ ਵੀ ਹੋ ਸਕਦਾ ਜੋ ਇਹ ਕਾਲ ਰੂਪੀ ਹੈ ਨਾ, ਜਮਦੂਤ ਨੇ, ਹੋ ਸਕਦਾ ਇਹ ਬਰੀਕ ਭਾਵ ਕਿ ਮੈਨੂੰ ਛੋਟਿਆਂ ਨੂੰ ਹੀ ਲੈ ਜਾਵੇ, ਵੱਡਿਆਂ ਦੀ ਵਾਰੀ ਬਾਅਦ ਵਿੱਚ ਆਏ, ਸਾਡਾ ਸਮਾਂ ਪਹਿਲਾਂ ਆ ਜਾਵੇ।
ਤਾਂ ਮਹਾਰਾਜ ਮੈਂ ਇਹ ਸੱਚ ਨੂੰ ਜਾਣ ਕਰਕੇ ਪਹਿਲਾਂ ਹੀ ਸੰਗਤ ਕਰਨ ਲੱਗ ਗਿਆ, ਨਿਰੰਕਾਰ ਅਕਾਲ ਪੁਰਖ ਦਾ ਨਾਮ ਜਪਣ ਲੱਗ ਗਿਆ।
ਤਾਂ ਮਹਾਰਾਜ ਮੈਂ ਇਹ ਸੱਚ ਨੂੰ ਜਾਣ ਕਰਕੇ ਪਹਿਲਾਂ ਹੀ ਸੰਗਤ ਕਰਨ ਲੱਗ ਗਿਆ, ਨਿਰੰਕਾਰ ਅਕਾਲ ਪੁਰਖ ਦਾ ਨਾਮ ਜਪਣ ਲੱਗ ਗਿਆ।
ਕਿਉਂਕਿ ਬਾਣੀ ਵੀ ਕਹਿੰਦੀ ਹੈ ਨਾ, ਸੁਖ ਨਹੀਂ ਹਰ ਕੇ ਨਾਮ ਬਿਨ, ਗੁਰੂ ਦੇ ਨਾਮ ਬਿਨਾਂ ਭਾਈ ਸੁਖ ਨਹੀਂ ਹੈ, ਸ਼ਾਂਤੀ ਨਹੀਂ ਹੈ।
ਕਿਉਂਕਿ ਬਾਣੀ ਵੀ ਕਹਿੰਦੀ ਹੈ ਨਾ, ਸੁਖ ਨਹੀਂ ਹਰ ਕੇ ਨਾਮ ਬਿਨ, ਗੁਰੂ ਦੇ ਨਾਮ ਬਿਨਾਂ ਭਾਈ ਸੁਖ ਨਹੀਂ ਹੈ, ਸ਼ਾਂਤੀ ਨਹੀਂ ਹੈ।
ਇਸ ਕਰਕੇ ਮੈਂ ਸੰਗਤ ਦੇ ਵਿੱਚ, ਕਿਉਂਕਿ ਬਾਣੀ ਕਹਿੰਦੀ ਆਇਓ ਲਾਹਾ ਲੈਣ, ਲੱਗਾ ਕਿਤ ਫੁਕੜੇ ਮੁੱਕਦੀ ਚੱਲੀ ਰਹਿਣ।
ਇਸ ਕਰਕੇ ਮੈਂ ਸੰਗਤ ਦੇ ਵਿੱਚ, ਕਿਉਂਕਿ ਬਾਣੀ ਕਹਿੰਦੀ ਆਇਓ ਲਾਹਾ ਲੈਣ ਲੱਗਾ ਕਿਤ ਫੁਕੜੇ ਮੁੱਕਦੀ ਚੱਲੀ ਰਹਿਣ।
ਤੇ ਮਹਾਰਾਜ ਮੈਂ ਹੁਣ ਲਾਹਾ ਲੈ ਰਿਹਾ, ਜਿਤਨਾ ਸਮਾਂ ਕੋਈ ਪਤਾ ਨਹੀਂ ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ।
ਤੇ ਮਹਾਰਾਜ ਮੈਂ ਹੁਣ ਲਾਹਾ ਲੈ ਰਿਹਾ, ਇਤਨਾ ਸਮਾਂ ਕੋਈ ਪਤਾ ਨਹੀਂ ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ।
ਮਹਾਰਾਜ ਕੀ ਪਤਾ ਸਮਾਂ ਕਾਲ ਪਹਿਲਾਂ ਮੈਨੂੰ ਚੱਕ ਕੇ ਲੈ ਜੇ।
ਮਹਾਰਾਜ ਕੀ ਪਤਾ ਸਮਾਂ ਕਾਲ ਪਹਿਲਾਂ ਮੈਨੂੰ ਚੱਕ ਕੇ ਲੈ ਜੇ।
ਇਸ ਕਰਕੇ ਮੈਂ ਅਕਾਲ ਪੁਰਖ ਦਾ, ਨਿਰੰਕਾਰ ਦਾ ਪਾਵਨ ਵਾਹ ਕਮਾ ਰਿਹਾ।
ਇਸ ਕਰਕੇ ਮੈਂ ਅਕਾਲ ਪੁਰਖ ਦਾ, ਨਿਰੰਕਾਰ ਦਾ ਪਾਵਨ ਵਾਕ ਕਮਾ ਰਿਹਾ।
ਤੇ ਇਸ ਤਰ੍ਹਾਂ ਮਹਾਰਾਜ ਉਹੀ ਫਿਰ ਆ ਕੇ ਬੱਚਾ ਬਾਬੇ ਬੁੱਢੇ ਦਾ ਸਰੂਪ ਆ ਕੇ ਬਣਦਾ ਹੈ।
ਇਸ ਤਰ੍ਹਾਂ ਮਹਾਰਾਜ ਉਹੀ ਫਿਰ ਆ ਕੇ ਬੱਚਾ ਬਾਬੇ ਬੁੱਢੇ ਦਾ ਸਰੂਪ ਆ ਕੇ ਬਣਦਾ ਹੈ।
ਇਸੇ ਤਰ੍ਹਾਂ ਮਹਾਰਾਜ ਨੇ ਜਿਨ੍ਹਾਂ ਨੇ ਆ ਕੇ ਛੇਵੇਂ ਪਾਤਸ਼ਾਹ ਤੱਕ ਫਿਰ ਤਿਲਕ ਕੀਤਾ ਹੈ ਗੱਦੀ ਦਾ।
ਇਸੇ ਤਰ੍ਹਾਂ ਮਹਾਰਾਜ ਨੇ ਜਿਨ੍ਹਾਂ ਨੇ ਆ ਕੇ ਛੇਵੇਂ ਪਾਤਸ਼ਾਹ ਤੱਕ ਫਿਰ ਤਿਲਕ ਕੀਤਾ ਹੈ ਗੱਦੀ ਦਾ।
ਮਹਾਰਾਜ ਕਰਤਾਰਪੁਰ ਵਸਾਉਣ ਤੋਂ ਪਹਿਲਾਂ ਆਪ ਪ੍ਰਚਾਰ ਕਰਦੇ ਲੰਕਾ ਤੱਕ ਪਹੁੰਚ ਗਏ ਮਹਾਰਾਜ।
ਮਹਾਰਾਜ ਕਰਤਾਰਪੁਰ ਵਸਾਉਣ ਤੋਂ ਪਹਿਲਾਂ ਆਪ ਪ੍ਰਚਾਰ ਕਰਦੇ ਲੰਕਾ ਤੱਕ ਪਹੁੰਚ ਗਏ ਮਹਾਰਾਜ।
ਰਾਜਾ ਸ਼ਿਵ ਭਾਨ ਦੇ ਬਾਗ ਵਿੱਚ ਜਾ ਕੇ ਡੇਰਾ ਲਾਇਆ, ਰਾਜੇ ਨੂੰ ਸਤ ਉਪਦੇਸ਼ ਕੀਤੇ ਐ ਔਰ ਪ੍ਰਾਣ ਸਗਲੀ ਰਚੀ ਆਪਨੇ।
ਰਾਜਾ ਸ਼ਿਵ ਭਾਨ ਦੇ ਬਾਗ ਵਿੱਚ ਜਾ ਕੇ ਡੇਰਾ ਲਾਇਆ, ਰਾਜੇ ਨੂੰ ਸਤ ਉਪਦੇਸ਼ ਕੀਤੇ ਹੈ ਔਰ ਪ੍ਰਾਣ ਸਗਲੀ ਰਚੀ ਆਪ।
ਵਾਪਸੀ ਦੇ ਸੁਮੇਰ ਪਰਬਤ ਮਹਾਰਾਜ ਗਏ, ਸਿੱਧਾਂ ਨਾਲ ਗੋਸ਼ਟ ਹੋਈ ਹੈ ਔਰ ਅਚਲ ਬਟਾਲੇ ਸ਼ਿਵਰਾਤਰੀ ਦੇ ਮੇਲੇ ਤੇ ਜੋਗੀਆਂ ਰਿੱਧੀਆਂ ਸਿੱਧੀਆਂ ਜੋ ਛੱਡ ਰਹੇ ਨਾ, ਉਹਨਾਂ ਨੂੰ ਇੱਕ ਨਿਰੰਕਾਰ ਵਾਹਿਗੁਰੂ ਦਾ ਸੁਮਰਨ ਦਾ ਉਪਦੇਸ਼ ਦੇਸ਼ ਕੀਤਾ ਹੈ।
ਵਾਪਸੀ ਤੇ ਸੁਮੇਰ ਪਰਬਤ ਮਹਾਰਾਜ ਗਏ, ਸਿੱਧਾਂ ਨਾਲ ਗੋਸ਼ਟ ਹੋਈ ਹੈ ਔਰ ਅਚਲ ਬਟਾਲੇ ਸ਼ਿਵਰਾਤਰੀ ਦੇ ਮੇਲੇ ਤੇ ਜੋਗੀਆਂ ਰਿੱਧੀਆਂ ਸਿੱਧੀਆਂ ਜੋ ਛੱਡ ਰਹੇ ਨੇ, ਉਹਨਾਂ ਨੂੰ ਇੱਕ ਨਿਰੰਕਾਰ ਵਾਹਿਗੁਰੂ ਦਾ ਸਿਮਰਨ ਦਾ ਉਪਦੇਸ਼ ਕੀਤਾ ਹੈ।
ਤੇ ਇਹਨਾਂ ਜੋਗੀਆਂ ਨਾਲ ਵੀ ਚਰਚਾ ਹੋਈ ਹੈ ਜੋ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਿੱਧ ਗੋਸ਼ਟ ਕਰਕੇ ਦਰਜ ਹੈ।
ਤੇ ਇਹਨਾਂ ਜੋਗੀਆਂ ਨਾਲ ਵੀ ਚਰਚਾ ਹੋਈ ਹੈ ਜੋ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਿੱਧ ਗੋਸ਼ਟ ਕਰਕੇ ਦਰਜ ਹੈ।
ਫਿਰ ਆਪ ਇੱਥੋਂ ਨਗਰ ਕਸ਼ਮੀਰ ਨੂੰ ਗਏ।
ਫਿਰ ਆਪ ਇੱਥੋਂ ਨਗਰ ਕਸ਼ਮੀਰ ਨੂੰ ਗਏ।
ਇੱਥੋਂ ਦੇ ਮਸ਼ਹੂਰ ਪੰਡਤ ਬ੍ਰਹਮਦਾਸ ਤੇ ਹੋਰ ਲੋਕਾਂ ਨੇ ਵੀ ਆਪਣੀ ਸਿੱਖਿਆ ਦਿੱਤੀ।
ਇੱਥੋਂ ਦੇ ਮਸ਼ਹੂਰ ਪੰਡਤ ਬ੍ਰਹਮਦਾਸ ਤੇ ਹੋਰ ਲੋਕਾਂ ਨੇ ਵੀ ਆਪਣੀ ਸਿੱਖਿਆ ਦਿੱਤੀ।
ਪਰ ਇੱਥੋਂ ਹੁੰਦੇ ਹੋਏ ਆਪ ਫਿਰ ਮੱਕੇ ਸ਼ਰੀਫ ਪਹੁੰਚੇ ਹੈ, ਜਿੱਥੇ ਕਾਜੀ ਨੂੰ ਨਾਲ ਬੜੀ ਚਰਚਾ ਹੋਈ ਹੈ ਔਰ ਮੱਕਾ ਸ਼ਰੀਫ ਦੇ ਕਾਜੀ ਨੂੰ ਵੀ ਆਪਣਾ ਲੋਹ ਦਾ ਮਨ ਮਦੀਨਾ ਔਰ ਰੂਮ ਬਗਦਾਦ ਵੱਲ ਉਪਦੇਸ਼ ਕੀਤਾ ਹੈ।
ਪਰ ਇੱਥੋਂ ਹੁੰਦੇ ਹੋਏ ਆਪ ਫਿਰ ਮੱਕੇ ਸ਼ਰੀਫ ਪਹੁੰਚੇ ਹੈ, ਜਿੱਥੇ ਕਾਜੀ ਨੂੰ ਨਾਲ ਬੜੀ ਚਰਚਾ ਹੋਈ ਹੈ ਔਰ ਮੱਕਾ ਸ਼ਰੀਫ ਦੇ ਕਾਜੀ ਨੂੰ ਵੀ ਆਪਣਾ ਲੋਹ ਦਾ ਮਨ ਮਦੀਨਾ ਔਰ ਰੂਮ ਬਗਦਾਦ ਵੱਲ ਉਪਦੇਸ਼ ਕੀਤਾ ਹੈ।
ਔਰ ਇੱਥੋਂ ਵੀ ਕਾਜ਼ੀਆਂ ਨੂੰ ਸੱਚ ਦਾ ਉਪਦੇਸ਼ ਦਿੰਦੇ ਹੋਏ ਮਹਾਰਾਜ ਮੁੜ ਹਿੰਦੁਸਤਾਨ ਨੂੰ ਆਏ ਹੈ।
ਔਰ ਇੱਥੋਂ ਵੀ ਕਾਜ਼ੀਆਂ ਨੂੰ ਸੱਚ ਦਾ ਉਪਦੇਸ਼ ਦਿੰਦੇ ਹੋਏ ਮਹਾਰਾਜ ਮੁੜ ਹਿੰਦੁਸਤਾਨ ਨੂੰ ਆਏ ਹੈ।
ਵਾਪਸੀ ਤੇ ਮਹਾਰਾਜ ਇੱਥੋਂ ਹਸਨ ਅਬਦਾਲ ਪੰਜਾ ਸਾਹਿਬ ਔਰ ਵਲੀ ਕੰਧਾਰੀ ਨੂੰ ਸਿੱਧੇ ਰਾਹ ਤੇ ਪਾ ਕੇ ਵਾਪਸ ਆਏ। ਸਿਆਲਕੋਟ ਹੁੰਦੇ ਹੋਏ ਮਹਾਰਾਜ ਹਮਜ਼ਾ ਗੌਸ ਨੂੰ ਜਾ ਕੇ ਸਮਝਾਉਣਾ ਕੀਤਾ। ਮੁਲਤਾਨ ਵਿੱਚ ਜਾ ਕੇ ਫਕੀਰਾਂ ਨੂੰ ਸਿੱਧੇ ਰਸਤੇ ਪਾਇਆ। ਮੁੜ ਕਰਤਾਰਪੁਰ ਵਿੱਚ ਆ ਕੇ ਬਾਗ ਪਰਿਵਾਰ ਵਿੱਚ ਰਹਿਣ ਲੱਗੇ। ਖੇਤੀਬਾੜੀ ਦਾ ਕਰਮ ਆਰੰਭ ਕੀਤਾ, ਹੱਥੀਂ ਕਿਰਤ ਕੀਤੀ ਹੈ, ਉਪਦੇਸ਼ ਕੀਤਾ, ਸੰਗਤ ਨੂੰ ਕਾਇਮ ਰੱਖਣ ਦੇ ਲਈ ਗੁਰਦੁਆਰੇ ਬਣਾਉਣ ਦੀ ਆਗਿਆ ਵੀ ਕੀਤੀ ਹੈ, ਸੇਵਾ ਸੰਭਾਲ ਕਰਨ ਦੀ ਆਗਿਆ ਵੀ ਕੀਤੀ ਹੈ। ਕਰਤਾਰਪੁਰ ਸੰਗਤ ਦੀ ਆਵਾਜਾਈ ਵਧਣ ਦੇ ਨਾਲ ਇੱਥੇ ਵੀ ਲਹਿਣੇ ਵੀ ਗੁਰੂ ਜੀ ਦੀ ਚਰਨੀ ਆ ਕੇ ਜੁੜੇ ਹੈ। ਕਈ ਕਰੜੇ ਮਹਾਰਾਜ ਨੇ ਇਹਨਾਂ ਤੋਂ ਇਮਤਿਹਾਨ ਲਏ ਹੈ। ਆਪ ਨੇ ਫਿਰ ਅੱਸੂ 23 ਸੁਦੀ ਦਾ ਸੰਮਤ 1596 ਦੇ ਮੁਤਾਬਕ 1539 ਈਸਵੀ ਨੂੰ ਮਹਾਰਾਜ ਗੁਰੂ ਨਾਨਕ ਇਸ ਸੰਸਾਰ ਦੇ ਉੱਤੇ ਸਰੀਰਕ ਤੌਰ ਤੇ ਅਕਾਲ ਚਲਾਣਾ ਕਰ ਗਏ। ਆਪ ਨੇ ਨੇਕੀ ਜ਼ਿੰਦਗੀ ਅਤੇ ਹਿੰਦੂ ਮੁਸਲਮਾਨਾਂ ਦੇ ਅੰਦਰ ਇਤਨਾ ਪਿਆਰ ਪੈਦਾ ਕਰ ਦਿੱਤਾ ਹੈ ਕਿ ਹਰ ਅੱਜ ਵੀ ਇਨਸਾਨ ਆਪਾਂ ਵੇਖਦੇ ਹਾਂ, ਕੋਈ ਐਸਾ ਪੈਗੰਬਰ ਨਹੀਂ ਹੋਇਆ ਜਿਹਨੂੰ ਕੋਈ ਆਪਦਾ ਕਹਿੰਦਾ, ਪਰ ਇੱਕ ਗੁਰੂ ਨਾਨਕ ਐਸਾ ਆਇਆ ਜਿਹਨੂੰ ਹਰ ਮਜ਼ਹਬ, ਹਰ ਇਨਸਾਨ ਆਪਣਾ ਕਹਿੰਦਾ। ਕਿਸੇ ਨੇ ਗੁਰੂ ਨਾਨਕ ਕਿਹਾ, ਕਿਸੇ ਨੇ ਖੁਦਾ ਕਿਹਾ, ਕਿਸੇ ਨੇ ਲੰਮਾ ਪੀਰ ਕਿਹਾ, ਅਨੇਕਾਂ ਨਾਮ ਰੱਖ ਕੇ ਆਪਣਾ ਗੁਰੂ ਮੰਨ ਕੇ ਹਰੇਕ ਨੇ ਅੱਜ ਗੁਰੂ ਨਾਨਕ ਨੂੰ ਯਾਦ ਕੀਤਾ ਜਾਂਦਾ। ਕਿਤਨੇ ਨਾਮ ਨੇ ਹਰੇਕ ਦੇਸ਼ ਦੇ, ਹਰੇਕ ਮੁਲਕ ਦੇ, ਹਰੇਕ ਧਰਮ ਦਾ ਬੰਦਾ ਕਹਿ ਰਿਹਾ ਵੀ ਗੁਰੂ ਨਾਨਕ ਸਾਡਾ। ਤਾਂ ਇਸ ਤਰ੍ਹਾਂ ਮਹਾਰਾਜ ਰਾਵੀ ਦੇ ਕਿਨਾਰੇ ਆਪਣਾ ਜੋ ਇਹ ਸਰੀਰ ਹੈ ਉਹ ਛੱਡ ਗਏ ਹੈ। ਔਰ ਜਦੋਂ ਚਾਦਰ ਪਾਈ ਗਈ ਨਾ, ਤਾਂ ਉਹ ਸਰੀਰ ਦੀ ਉਹ ਚਾਦਰ ਪਿੱਛੇ ਵੀ ਝਗੜਾ ਹੋਇਆ। ਮੁਸਲਮਾਨ ਵੀਰ ਕਹਿੰਦੇ ਅਸੀਂ ਦਫਨਾਉਣੀ ਹੈ, ਔਰ ਆਪਣੇ ਹਿੰਦੂ ਧਰਮੀ ਕਹਿੰਦੇ ਵੀ ਅਸੀਂ ਸੰਸਕਾਰ ਕਰਨਾ। ਤੇ ਝਗੜੇ ਦੇ ਵਿੱਚ ਕਹਿੰਦੇ ਉਹ ਚਾਦਰ ਪਾਟ ਗਈ, ਤੇ ਜੋ ਚਾਦਰ ਚੱਕ ਕੇ ਵੇਖਿਆ ਥੱਲੇ ਗੁਲਾਬ ਦੇ ਫੁੱਲ, ਇਤਿਹਾਸ ਜੋ ਦੱਸ ਰਿਹਾ ਗਵਾਹ ਹੈ। ਮਹਾਰਾਜ ਦੀਆਂ ਥੱਲੋਂ ਫੁੱਲ ਨਹੀਂ ਮਿਲੇ, ਕਿਉਂਕਿ ਉਹ ਸਨੇ ਸਰੀਰ ਆਪ ਨਿਰੰਕਾਰ ਸੰਸਾਰ ਵਿੱਚ ਆਇਆ ਸੀ ਤੇ ਵਿਦੇਸ਼ ਉਹ ਸੁਗੰਧੀ ਦਾ, ਸੁੰਦਰਤਾ ਦਾ ਦੇ ਕੇ ਗਏ ਸੀ। ਤੇ ਅੱਜ ਆਪਾਂ ਜਾਣਦੇ ਹਾਂ ਜਿੱਥੇ ਉਹ ਚਾਦਰ ਦੇ ਦੋ ਟੋਟੇ ਹੋਏ, ਉੱਥੇ ਹੀ ਅੱਜ ਮੁਲਕ ਦੇ ਦੋ ਟੋਟੇ ਹੋ ਗਏ, ਹਿੰਦੁਸਤਾਨ ਪਾਕਿਸਤਾਨ ਬਣ ਗਏ। ਦੋਏ ਪਾਸੇ ਗੁਰੂ ਘਰ ਹੈ ਕਰਤਾਰਪੁਰ ਦੇ। ਇੱਧਰਲੀ ਆਵਾਜ਼ ਉਧਰ ਜਾਂਦੀ ਹੈ, ਉਧਰਲੀ ਆਵਾਜ਼ ਇੱਧਰ ਜਾਂਦੀ ਹੈ, ਇੱਧਰਲੇ ਪਸ਼ੂ ਪੰਛੀ ਉਧਰ ਜਾਂਦੇ ਆ, ਉਧਰਲੇ ਇੱਧਰ ਆਉਂਦੇ ਆ। ਪਰ ਮਨੁੱਖ ਨੇ ਵਿਤਕਰਾ ਖੜਾ ਕੀਤਾ ਹੈ, ਵਿਕਾਰ ਖੜੇ ਕੀਤੇ ਹੈ ਵੀ ਅਸੀਂ ਇੱਧਰ ਉੱਧਰ ਨਹੀਂ ਜਾ ਸਕਦੇ। ਨਿਰੰਕਾਰ ਨੇ ਤਾਂ ਸਾਂਝੀਵਾਲਤਾ ਦਾ ਆ ਕੇ ਗੁਰੂ ਨਾਨਕ ਨੇ ਜੋ ਉਪਦੇਸ਼ ਕੀਤਾ ਸੀ, ਪਰ ਅਸੀਂ ਸਾਂਝੀਵਾਲਤਾ ਨੂੰ ਤੋੜਨ ਦਿੱਤਾ। ਤਾਂ ਇਸ ਤਰ੍ਹਾਂ ਮਹਾਰਾਜ ਨੇ ਆਪ ਜੀ ਨੇ ਫਿਰ ਕਈ ਪ੍ਰਕਾਰ ਦੀ ਵਿੱਦਿਆ ਵੀ ਪਾਈ ਹੈ, ਰੱਬੀ ਗਿਆਨ ਦਾ ਟੁੱਟ ਪ੍ਰਵਾਹ ਸੰਸਾਰ ਦੇ ਵਿੱਚ ਵਿਛਾਉਣਾ ਕੀਤਾ ਔਰ ਆਪਣੀ ਸਿੱਖਿਆ ਬਾਬਾ ਲਹਿਣਾ ਜੀ ਨੂੰ ਬਖਸ਼ ਕੇ ਗਏ ਹੈ, ਅਦੁੱਤੀ ਸ਼ਕਤੀਆਂ ਦਾ ਮਾਲਕ ਬਣਾ ਕੇ। ਔਰ ਆਪਣੇ ਕਈ ਦੇਸ਼ਾਂ ਅਤੇ ਮਜ਼ਹਬਾਂ ਦੀ ਆਗੂਆਂ ਨਾਲ ਧਰਮ ਪ੍ਰਚਾਰ ਕੀਤਾ। ਆਪ ਨੇ ਇਸ ਚਰਚਾ ਦੇ ਵਿੱਚ ਸਦਾ ਉੱਚੇ ਰਹੇ ਅਤੇ ਆਪ ਆਪਣੇ ਨਾਲ ਚਰਚਾ ਕਰਨ ਵਾਲੇ ਆਪ ਦੇ ਗਿਆਨ ਅਤੇ ਨੇਕ ਸੁਭਾਅ ਅੱਗੇ ਸਦੀਵ ਹੀ ਨਿਭਾਉਂਦੇ ਰਹੇ। ਆਪ ਨੇ ਚਾਰ ਵਰਨਾਂ ਦੇ ਭੇਦ ਮਿਟਾ ਦਿੱਤੇ। ਬਾਣੀ ਦੇ ਗ੍ਰਹਿਣ ਕਰਨ ਦੇ ਲਈ ਸੱਚ, ਪ੍ਰੇਮ, ਨਿਮਰਤਾ, ਗਰੀਬੀ, ਰਜਾ ਦੇ ਵਿੱਚ ਰਹਿਣਾ ਔਰ ਅਨੇਕਤਾ ਔਰ ਮਨੁੱਖ ਦੀ ਮਾਤਰਾ ਦੀ ਸੇਵਾ, ਭਾਵ ਕਿ ਮਨੁੱਖਤਾ ਦੀ ਸੇਵਾ। ਏਕ ਪਿਤਾ ਏਕ ਸਖੇ ਹਮ ਬਾਰਕ, ਤੂੰ ਮੇਰਾ ਗੁਰਹਾਈ ਦਾ ਉਪਦੇਸ਼ ਦ੍ਰਿੜ ਕਰਾਇਆ ਹੈ ਕਿ ਸਾਰੇ ਨਿਰੰਕਾਰ ਦੇ ਪੁੱਤਰ ਨੇ, ਸਾਰੇ ਸੰਸਾਰ ਦਾ ਪਿਤਾ ਇੱਕੋ ਅਕਾਲ ਪੁਰਖ ਹੈ ਭਾਈ। ਕੋਈ ਅੱਲਾ ਕਹਿ ਕੇ ਬੁਲਾਉਂਦਾ ਹੈ, ਕੋਈ ਖੁਦਾ ਕਹਿ ਕੇ ਬੁਲਾਉਂਦਾ, ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਪਰ ਹੈ ਤਾਂ ਪਰਮੇਸ਼ਰ ਇੱਕ ਹੀ। ਤਾਂ ਇਸ ਤਰ੍ਹਾਂ ਮਹਾਰਾਜ ਨੇ ਸਭ ਨੂੰ ਵੇਦਾਂ ਕਿਤਾਬਾਂ ਦੇ ਨਾਲ ਸਮਝਾਉਣਾ ਕੀਤਾ। ਔਖੀਆਂ ਬਾਣੀਆਂ ਦੀ ਜੋ ਬੁਝਾਈ ਬੋਲੀ ਸੀ ਨਾ, ਰੱਬ ਨੂੰ ਯਾਦ ਕਰਨ ਵਾਸਤੇ ਮਹਾਰਾਜ ਨੇ ਸੌਖੀ ਗੁਰਮੁਖੀ ਬਣਾ ਕੇ ਉਪਦੇਸ਼ ਕੀਤਾ ਹੈ। ਰੱਬੀ ਸਿਮਰਨ ਦੇ ਨਾਲ ਮਹਾਰਾਜ ਨੇ ਸਭ ਦੇ ਭਲੇ ਪੁਰਸ਼ਾਂ ਨੂੰ ਸੰਗਤ ਦੇ ਵਿੱਚ ਜੋੜਨਾ, ਸੱਚ ਦੀ ਵਾਰਤਾ, ਸੰਤੋਖ ਦੇ ਵਿੱਚ ਰਹਿਣਾ, ਮਨ ਨੂੰ ਕਾਬੂ ਕਿਵੇਂ ਕਰਨਾ, ਇਹ ਤੇ ਜ਼ੋਰ ਪਾਇਆ ਹੈ। ਇਉਂ ਸਭਨਾਂ ਦੇ ਸਾਂਝੇ ਗੁਰੂ ਗੁਰੂ ਨਾਨਕ ਸਭਨਾਂ ਦੇ ਲਈ ਸਾਂਝੇ ਹੀ ਰਹਿ ਗਏ, ਸੁਖਾਲਾ ਧਰਮ ਦਾ ਰਸਤਾ ਦਿਖਾ ਕੇ ਗਏ ਹੈ। ਸਭ ਤੋਂ ਵਿਸ਼ੇਸ਼ ਗੱਲ ਇਹ ਹੈ ਕਿ ਆਪ ਨੇ ਗ੍ਰਹਿਸਤੀ ਹੋ ਕੇ ਸਭ ਤੋਂ ਉੱਚਾ ਜੀਵਨ ਬਤੀਤ ਕੀਤਾ ਹੈ। ਕਿਹਾ ਭਈ ਪਰਮਾਰਥ ਜੇ ਪਾਉਣਾ, ਪੁੰਨ ਜੇ ਕਮਾਉਣਾ ਤਾਂ ਗ੍ਰਹਿਸਤ ਜੀਵਨ ਵਿੱਚ ਹੀ ਹੈ। ਆਪਣੇ ਬੱਚੇ ਪਾਲਣੇ, ਪਰਿਵਾਰ ਨੂੰ ਪਾਲਣਾ, ਇਹ ਵੀ ਸਭ ਤੋਂ ਵੱਡੀ ਭਗਤੀ ਹੈ। ਵੀ ਇਹ ਨਹੀਂ ਵੀ ਸੰਸਾਰ ਛੱਡ ਕੇ ਮਹਾਰਾਜ ਕਹਿੰਦੇ ਤੁਸੀਂ ਰੱਬ ਨੂੰ ਪਾਉਣ ਤੁਰ ਪਓ ਤੇ ਪਰਿਵਾਰ ਕਿੱਥੇ ਜਾਏਗਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਪਰਿਵਾਰ ਵਿੱਚ ਰਹਿ ਕੇ, ਜਿਵੇਂ ਚਿੱਕੜ ਦੇ ਵਿੱਚ ਰਹਿ ਕੇ ਕਮਲ ਚਿੱਕੜ ਤੋਂ ਨਿਰਲੇਪ ਰਹਿੰਦਾ, ਉਵੇਂ ਮਹਾਰਾਜ ਕਹਿੰਦੇ ਸੰਸਾਰ ਵਿੱਚ ਵਿਚਰਦੇ ਆਂ, ਪਰਿਵਾਰ ਨੂੰ ਪਾਲਦੇ ਆਂ, ਸਾਕ ਸੰਬੰਧ ਰਿਸ਼ਤਿਆਂ ਨੂੰ ਨਿਭਾਉਂਦੇ ਆਂ, ਪਰਮਾਰਥ ਦਾ ਮਾਰਗ ਤਿਆਰ ਕਰਨਾ ਹੈ, ਨਿਰੰਕਾਰ ਨੂੰ ਸਿਮਰਨਾ ਹੈ। ਇਸ ਤਰ੍ਹਾਂ ਦੇ ਉਪਦੇਸ਼ ਮਹਾਰਾਜ ਨੇ ਫਿਰ ਆਪ ਗ੍ਰਹਿਸਤੀ ਜੀਵਨ ਵੀ ਧਾਰਨ ਕੀਤਾ ਹੈ। ਔਰ ਇਸੇ ਤਰ੍ਹਾਂ ਮਹਾਰਾਜ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਇਲਾਹੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਜੀ ਨੇ ਰਾਗ ਸ੍ਰੀ ਰਾਗ ਗਉੜੀ ਮਾਝ ਆਸਾ ਗੂਜਰੀ ਵਡਹੰਸ ਸੋਰਠ ਧਨਾਸਰੀ ਤਿਲੰਗ ਸੂਹੀ ਬਿਲਾਵਲ ਰਾਮਕਲੀ, ਮਾਰੂ, ਤਖਾਰੀ, ਭੈਰੋ, ਬਸੰਤੀ, ਸਾਰੰਗ, ਮਲਾਰ, ਪ੍ਰਭਾਤੀ ਰਾਗਾਂ ਦੇ ਵਿੱਚ ਆਪ ਦੀ ਬਾਣੀ ਦਰਜ ਹੈ। ਇਸ ਤੋਂ ਇਲਾਵਾ ਆਪਣੇ ਸ਼ਲੋਕ ਸੰਸਕ੍ਰਿਤੀ ਸਵਈਏ ਸ਼ਲੋਕ 12 ਕੇ ਵਧੀਕ ਵਿੱਚ ਵੀ ਆਪ ਦੀ ਬਾਣੀ ਆਉਂਦੀ ਹੈ ਤੇ ਸਤਿਗੁਰੂ ਜੀ ਦੀ ਬਾਣੀ ਹਿੰਦੀ, ਫਾਰਸੀ, ਸੰਸਕ੍ਰਿਤ, ਪੰਜਾਬੀ ਦੇ ਵਿੱਚ ਦਰਜ ਹੈ। ਔਰ ਆਪ ਦੀ ਮਹਾਨ ਰਚਨਾ ਜੋ ਸਾਰਾ ਸੰਸਾਰ ਜਪਦਾ, ਜਿਹਨੂੰ ਅਸੀਂ ਸ੍ਰੀ ਜਪਜੀ ਸਾਹਿਬ ਜੀ ਕਹਿੰਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਨੀ ਹਰ ਇੱਕ ਦੇ ਵੱਸ ਦਾ ਰੋਗ ਨਹੀਂ, ਪਰ ਜਪਜੀ ਦਾ ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ ਕੋਈ ਹਰ ਕੋਈ ਆ ਕੇ ਪੜ੍ਹ ਸਕਦਾ ਹੈ। ਉਪਦੇਸ਼ ਚੌ ਵਰਨਾਂ ਕੋ ਸਾਂਝਾ। ਮਹਾਰਾਜ ਕਹਿੰਦੇ ਖੱਤਰੀ, ਬ੍ਰਾਹਮਣ, ਸੂਦ, ਵੈਸ ਕੋਈ ਵੀ ਭਾਈ ਪੜ੍ਹੇ, ਸਾਰਿਆਂ ਨੂੰ ਇੱਕੋ ਜਿਹਾ ਬਚਨ ਹੈ, ਕਿਸੇ ਵਾਸਤੇ ਕੋਈ ਫਰਕ ਨਹੀਂ ਹੈ। ਸਾਰਿਆਂ ਵਾਸਤੇ ਦਰਵਾਜ਼ੇ ਖੁੱਲੇ ਆ, ਸਾਰੇ ਬਾਣੀ ਗਾ ਸਕਦੇ, ਸਾਰੇ ਪੜ੍ਹ ਸਕਦੇ ਆ। ਤੇ ਇਸ ਤਰ੍ਹਾਂ ਮਹਾਰਾਜ ਨੇ ਰੱਬੀ ਗਿਆਨ ਜੋ ਅਮੋਲਕ ਭੰਡਾਰ ਹੈ, ਇਹ ਸੰਸਾਰ ਦੇ ਲੋਕਾਂ ਨੂੰ ਆ ਕੇ ਬਖਸ਼ਣਾ ਕੀਤਾ ਹੈ। ਤੋ ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਵਿਚਾਰਾਂ ਕਰਦੇ ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਮਹਾਰਾਜ, ਔਰ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣ ਜੋ ਅੱਗੇ ਦਾ ਜੋ ਇਤਿਹਾਸ ਹੈ ਕੱਲ ਦੇ ਦਿਨਾਂ ਦੇ ਅੰਦਰ ਆਪਾਂ ਵਿਚਾਰ ਕਰਾਂਗੇ। ਤੋ ਸਤਿਗੁਰੂ ਜੀ ਕਿਰਪਾ ਕਰਨ, ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।